ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਲੁਧਿਆਣੇ ਜ਼ਿਲ੍ਹੇ ਦੇ ਸ਼ਹਿਰ ਜਗਰਾਉਂ ਦੇ ਨਾਲ ਲੱਗਦੇ ਪਿੰਡ ਅਗਵਾੜ ਲੋਪੋਂ ਵਿੱਚ, ਸਰਦਾਰ ਬਲਵਿੰਦਰ ਸਿੰਘ ਸਨ ਕਰਤਾਰ ਸਿੰਘ ਦੇ ਖੇਤ ਵਿੱਚ। ਦੇਵਾਂਗੇ ਸਾਰੀ ਜਾਣਕਾਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਨੌਂ ਇੰਚੀ ਬੋਰ ਆ ਜੀ, ਦੋ ਸੌ ਅੱਸੀ ਫੁੱਟ ਡੂੰਘਾ, ਜਿਹਦੇ ਵਿੱਚ ਮੋਟਰ ਤੇ ਪੱਖਾ ਟੁੱਟ ਕੇ ਡਿੱਗ ਪਿਆ ਜੀ। ਦੱਸਦੇ ਤੁਹਾਨੂੰ ਵੀ ਕਿਵੇਂ ਟੁੱਟ ਕੇ ਡਿੱਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ ਵੀ ਆਪਾਂ ਸਾਰੀਆਂ ਵੀਡੀਓ ਦੇ ਵਿੱਚ ਹਰੇਕ ਇਕੱਲੀ ਇਕੱਲੀ ਜਿੰਨੀ ਵੀ ਆਪਾਂ ਨੂੰ ਨੌਲੇਜ ਮਿਲਦੀ ਹੈ, ਹਰ ਰੋਜ਼ ਨਵਾਂ ਸਿੱਖਣ ਨੂੰ ਕੁਛ ਨਾ ਕੁਛ ਮਿਲਦਾ, ਅਸੀਂ ਤੁਹਾਡੇ ਨਾਲ ਸ਼ੇਅਰ ਲਾਜ਼ਮੀ ਕਰਦੇ ਰਹਿੰਦੇ ਹਾਂ। ਇਹ ਇਸੇ ਤਰ੍ਹਾਂ ਹੀ ਜਿਵੇਂ ਅਸੀਂ ਦੱਸਦੇ ਰਹਿੰਦੇ ਵੀ ਪਲਾਸਟਿਕ ਦੀ ਡਿਲੀਵਰੀ ਜਿੱਥੇ ਵੀ ਤੁਸੀਂ ਪਾਉਣੀ ਆ ਤਾਂ ਪੱਖੇ ਨੂੰ ਜਿਹੜਾ ਆਪਾਂ ਪੱਖੇ ਦਾ ਉੱਪਰ ਗਲਮਾ ਲਾਉਂਦੇ ਆ, ਜਿਹਨੂੰ ਗਲਮਾ ਕਹਿੰਦੇ ਆ, ਡਿਊਸਰ ਕਹਿੰਦੇ ਆ ਜਾਂ ਨਿੱਪਲ ਕਹਿ ਦਿੰਦੇ ਆ ਦੁਕਾਨ 'ਤੇ, ਉਹ ਲੋਹੇ ਦੀ ਪਲੇਟ ਵਾਲਾ ਹੀ ਲਵਾਉਣਾ ਵਾ। ਚਾਹੇ ਤੁਸੀਂ ਡਿਲੀਵਰੀ ਪਲਾਸਟਿਕ ਦੀ ਪਾਉਣੀ, ਲੋਹੇ ਦੀ ਪਲੇਟ ਵਾਲਾ ਲਵਾ ਕੇ ਪਲੇਟ ਲੱਗੀ ਹੋਵੇ ਤਾਂ ਉੱਤੇ ਪਲੇਟ ਵਾਲਾ ਹੀ ਡੂਸਰ ਕੱਸ ਕੇ ਉਹਦੇ ਵਿੱਚ ਪਾਈਪ ਕੱਸਣਾ, ਤਾਂ ਜੋ ਕਿਸੇ ਟਾਈਮ ਵੀ ਆਪਣਾ ਮੋਟਰ ਗਰਮ ਹੋ ਜੇ, ਟੋਟਾ ਮੰਗਦੀ ਆ ਜਾਂ ਕੋਈ ਵੀ ਆ, ਕੋਈ ਝਟਕਾ ਪੈਂਦਾ ਵਾ, ਕਿਤੇ ਦੋ ਫੇਸਾਂ ਦੇ ਚੱਲ ਜੇ, ਕੋਈ ਗਰਮ ਸਰਦ ਕੋਈ ਵੀ ਗੱਲਬਾਤ ਬਣੇ ਤਾਂ ਪੱਖੇ ਦੇ ਨੇੜੇ ਬਿਲਕੁਲ ਜੇ ਪੱਖੇ ਦੇ ਵਿੱਚ ਹੀ ਪਾਈਪ ਕੱਸਦੇ ਆ ਤਾਂ ਉਹ ਗਰਮ ਹੋ ਕੇ ਪਾਈਪ ਨਿਕਲ ਜਾਂਦਾ ਬਾਹਰ। ਅੱਗੇ ਵੀ ਅਸੀਂ ਪਲਾਸਟਿਕ ਦੀ ਡਿਲੀਵਰੀ ਬਾਰੇ ਸਾਰੀ ਵੀਡੀਓ ਡਿਟੇਲ 'ਚ ਪਾਈ ਹੋਈ ਹੈ। ਅੱਜ ਵਾਲੀ ਵੀਡੀਓ ਤਾਂ ਅਸੀਂ ਸਿਰਫ ਡੇਢ ਦੋ ਮਿੰਟ ਦੀ ਬਣਾਉਣੀ ਹੈ, ਤੁਹਾਨੂੰ ਇੰਨੀ ਜਾਣਕਾਰੀ ਦੇਣੀ ਹੈ ਵੀ ਜਿਹੜੇ ਭਰਾ ਆਪਣੇ ਪੇਜ ਦੇ ਨਾਲ ਨਵੇਂ ਜੁੜਦੇ ਆ ਤੇ ਉਹ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਪਲਾਸਟਿਕ ਦੀ ਡਿਲੀਵਰੀ ਪਾਉਣੀ ਆ, ਪੱਖੇ ਦਾ ਨਿੱਪਲ ਜਾਂ ਦੂਸਰੋ ਕਢਾ ਕੇ ਤੁਸੀਂ ਦੇਗੀ ਨਹੀਂ ਲਾਉਣਾ ਵਿੱਚ, ਉਹ ਲੋਹੇ ਦਾ ਹੀ ਰੱਖਣਾ ਵਾ, ਪਲੇਟ ਵਾਲਾ ਫੁੱਟ ਇੱਕ ਦਾ ਲੱਗਾ ਹੁੰਦਾ ਜਿਹੜਾ, ਉਹੀ ਰੱਖਣਾ ਵਾ। ਉਹਦੇ ਉੱਪਰ ਤੁਸੀਂ ਜਿਹੜਾ ਡੂਸਰ ਆਉਣਾ ਵਾ ਉਹ ਲਾਓ, ਤਾਂ ਜੋ ਜਿਹੜਾ ਮੋਟਰ ਦੇ ਵਿੱਚੋਂ ਨਿਕਲਣ ਵਾਲੀ ਸਮੱਸਿਆ ਵਿੱਚੋਂ ਨਿਕਲ ਜਾਂਦਾ ਪਾਈਪ, ਗਰਮ ਹੋ ਕੇ ਨਿਕਲ ਜਾਂਦਾ, ਕੋਈ ਬੀਨ ਬਣ ਜਾਂਦੀ ਹੈ ਜਾਂ ਟੁੱਟ ਜਾਂਦਾ ਵਾ, ਕੋਈ ਟੋਟਾ ਮੰਗਦੀ, ਝਟਕਾ ਮਾਰਦੀ ਆ, ਅਤੇ ਉਸ ਤਰ੍ਹਾਂ ਵਾਲਾ ਨੁਕਸਾਨ ਆ ਜਿਹੜਾ ਉਹ ਆਪਣਾ ਨਾ ਹੋਵੇ। ਆਹ ਦੇਖੋ, ਇਹ ਪੈਪ ਦੇ ਜਿਹੜਾ ਪੱਖੇ ਦੇ ਉੱਤੇ ਨਿੱਪਲ ਲੱਗਾ, ਸਿਰਫ ਦੂਜਾ ਹੀ ਲੱਗਾ ਦੇਗੀ, ਉਹਦੇ ਵਿੱਚੋਂ ਪੈਪ ਨਿਕਲ ਗਿਆ ਅਤੇ ਮੋਟਰ ਪੱਖਾ ਸਣੇ ਕੇਬਲ ਸਾਰਾ ਕੁਝ ਬੋਰ ਦੇ ਵਿੱਚ ਡਿੱਗ ਪਿਆ, ਉਹ ਆਪਾਂ ਬਾਹਰ ਕੱਢ ਦਿੱਤੀ ਆ। ਬਾਕੀ ਜਿੰਨੇ ਵੀ ਇਹ ਵੀਰ ਆਪਣੇ ਪੇਜ 'ਤੇ ਨਵੇਂ ਜੁੜੇ ਹੋ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ। ਪੇਜ 'ਤੇ ਪੁਰਾਣੇ ਜੁੜੇ ਹੋਏ ਕਿਸਾਨ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਜੋ ਆਪਣੀਆਂ
ਦੇਖਦੇ ਰਹਿੰਦੇ ਜੀ। ਬਾਕੀ ਨਾਲ ਦੀ ਨਾਲ ਕਿਸਾਨ ਵੀਰ ਕਹਿ ਦਿੰਦੇ ਵੀ ਆਪਾਂ ਜੇ ਉਹ ਵਿੱਚ ਪੈਪ ਨਹੀਂ ਕੱਸਣਾ ਤਾਂ ਕੀ ਕਰੀਏ? ਆਹ ਡੂਸਰ ਆਉਂਦੇ ਆ ਜੀ, ਆਹ ਤਿੰਨ ਇੰਚੀ ਦਾ ਡੂਸਰ ਆ ਜਿਹੜਾ ਥੱਲੇ ਆਹ ਥੱਲੜਾ ਪਾਸਾ ਥੱਲੇ ਲੱਗ ਜਾਣਾ, ਉੱਪਰਲਾ ਬੈਂਡ ਨਾਲ ਲੱਗ ਜਾਣਾ, ਅਤੇ ਨਾਲ ਦੀ ਨਾਲ ਹੀ ਆਹ ਜਿਹੜਾ ਇਹ ਆਹ ਡੂਸਰ ਆ ਜੀ, ਇਹ ਚਾਰ ਇੰਚੀ ਦਾ, ਇਹ ਲਾਓ ਜੀ ਜ਼ਰੂਰ।
ਬਾਕੀ ਜਿੱਥੋਂ ਵੀ ਆਪਾਂ ਪਲਾਸਟਿਕ ਦੀ ਡਿਲੀਵਰੀ ਲੈਂਦੇ ਹਾਂ ਜੀ ਕਿਸੇ ਵੀ ਦੁਕਾਨ ਤੋਂ, ਹਰੇਕ ਦੁਕਾਨ 'ਤੇ ਉਪਲਬਧ ਹੁੰਦੇ ਆ ਜੀ, ਇਹ ਨਹੀਂ ਵੀ ਇਹ ਨਹੀਂ ਮਿਲਦਾ ਗਾ ਕਿਤੋਂ ਵੀ। ਅਤੇ ਜੇਕਰ ਨਹੀਂ ਵੀ ਮਿਲਦਾ, ਤੁਸੀਂ ਗਾਂਹ ਪਿਛਾਂਹ ਕਿਸੇ ਹੋਰ ਦੁਕਾਨ ਤੋਂ ਪਤਾ ਕਰਕੇ ਜ਼ਰੂਰ ਵੇਖ ਕੇ ਲਾਓ ਜੀ ਇਹ, ਤਾਂ ਜੋ ਆਪਣਾ ਮੋਟਰ ਡਿੱਗਣ ਵਾਲਾ ਕਾਰਨ ਨਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।